ਉਹ ਮੀਆਂ ਕਾਲਾ ਨਿਹਾਰ ਆਹ ਸਿੱਧੀਆਂ ਕਾਲਾ ਅਰੇ ਸੁਣ ਜਾਵੇ ਚਲੋ ਅੱਜ ਦੇ ਤਿੰਨ ਚਾਰ ਚੀਜ਼ਾਂ ਚੀਜ਼ਾਂ ਤੇ ਬਦਲ ਚੀਜ਼ਾਂ ਤੇ ਹੋ ਹਾਂ ਬੜੇ ਆਹ ਫੜੇ ਜਣੇ ਲੈ ਆਹ ਫੜੇ ਜਣੇ ਲੈ ਬਾਈ ਇੱਧਰ ਆਜੋ ਚਲੋ ਆਹ ਰੋ ਜਿਓ ਆ ਲੋ ਅੱਜ ਸਾਡੇ ਬਹੁਤ ਹੀ ਸਤਕਾਰਯੋਗ ਪ੍ਰਧਾਨ ਸਦਾ ਸੂਚਿਸ਼ੇ ਬਾਦਲ ਜੀ ਪ੍ਰਧਾਨ ਸ਼ਰੋਮਣ ਅਕਾਲੀ ਦਲ ਉਹਨਾਂ ਦੇ ਨਿਰਦੇਸ਼ ਅਨੁਸਾਰ ਪਿੰਡ ਰੰਦਾਸ ਜੀਤੇ ਲਾਗੇ ਕਮਿਸ਼ਟੀਆਂ ਪਾਣੀ ਦੀ ਸੇਵਾ ਡੀਜ਼ਲ ਇਥੋਂ ਭੇਜ ਰਹੇ ਆ ਕਿਉਂਕਿ ਸ਼ਰੋਮਣ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਵਪਾਰੀਆਂ ਦੀ ਪੰਜਾਬ ਦੇ ਲੋਕਾਂ ਦੀ ਬਾਹ ਫੜਦਾ ਹੈ ਇਸਤੇ ਕਿਤੇ ਵੀ ਭਾਵੇਂ ਅਸੀਂ ਸਰਕਾਰ ਦੇ ਵਿੱਚ ਹੋਈਏ ਚਾਹੇ ਅਸੀਂ ਬਾਹਰ ਹੋਈਏ ਸਰਕਾਰ ਤੋਂ ਲੋਕਾਂ ਦੀ ਸੇਵਾ ਹੋਵੇ ਜਿਵੇਂ ਕਿ ਹੁਣ ਸਾਡੇ ਸਤਕਾਰਯੋਗ ਪ੍ਰਦਾਨ ਸਰਦਾਰ ਸੁਨੀਲ ਸਿੰਘ ਬਾਦਲ ਜੀ ਪਿਛਲੇ ਜਿੰਨੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਆਈ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ 20 ਪੈਂਦੇ ਦੇ ਬੱਟਾਂ ਦੇ ਉੱਤੇ ਮੋਟਰਸਾਈਕਲਾਂ ਦੇ ਉੱਤੇ ਉਹ ਜਾ ਕੇ ਲੋਕਾਂ ਦੀ ਸੇਵਾ ਕਰ ਰਿਹਾ ਹੈ ਕਿਵੇਂ ਪੰਜਾਬ ਦੇ ਲੋਕਾਂ ਦੀ ਬਾਹ ਫੜ ਰਿਹਾ ਹੈ ਟਾਲੀਦਾਲ ਹਮੇਸ਼ਾ ਇਵੇਂ ਜਿਵੇਂ چاہے ਕੋਈ ਵੀ ਹਫਤਾ ਹੋਵੇ ਲੋਕਾਂ ਦੇ ਨਾਲ ਖੜੂਗਾ ਔਰ ਪ੍ਰਧਾਨ ਜੀ ਜੋ ਸਾਨੂੰ ਨਿਰਦੇਸ਼ ਦੇਣਗੇ ਉਵੇਂ-ਉਵੇਂ ਅਸੀਂ ਵਕਤ-ਵਕਤ ਇਲਾਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਲੀਡਰ ਸਾਹਿਬਾਨ ਸੇਵਾ ਕਰ ਰਹੇ ਆ ਉਵੇਂ ਅਸੀਂ ਪਠਾਨਾ ਸ਼ਹਿਰ ਵੱਲੋਂ ਪ੍ਰਧਾਨ ਜੀ ਦੇ ਹਦਾਇਤਾਂ ਦੇ ਮੁਤਾਬਕ ਹਦਾਇਤਾਂ ਅਨੁਸਾਰ ਅਸੀਂ ਜਿੱਥੇ ਕਿਤੇ ਚੀਜ਼ ਦੀ ਲੋੜ ਹੈ ਅਸੀਂ ਭੇਜਾਂਗੇ ਅੱਜ ਪ੍ਰਧਾਨ ਜੀ ਦੇ ਕਹਿਣ ਤੇ ਪਿੰਡ ਅੰਮਦਾਸ ਵਿਖੇ ਅਸੀਂ ਆ ਪਕਿਸਤਿਆਂ ਪਾਣੀ ਵੀ ਤੇ ਹੋਰ ਸੇਵਾ ਭੇਜ ਰਹੇ ਹਾਂਗੇ ਵੈਗੂ ਜੀ ਦੇ ਖਾਲਸਾ ਵੈਗੂ ਜੀ ਦੇ